Sngt jio, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਜੋ ਅਸੀਂ ਅੱਜ ਸਿੱਖਣ ਜਾ ਰਹੇ ਹਾਂ ਉਹ ਕਵਿਤਾ ਹੈ ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ। ਸੰਗਤ ਜੀ, ਆਓ ਕਵਿਤਾ ਪਹਿਲਾਂ ਇੱਕ ਲੈਅ ਤਾਲ ਦੇ ਵਿੱਚ ਸੁਣਨ ਦੀ ਕਿਰਪਾਲਤਾ ਕਰਾਂਗੇ, ਉਸ ਤੋਂ ਬਾਅਦ ਸਲੋ ਸਲੋ ਇਹ ਜੋ ਸਟਾਰਟਿੰਗ ਦੀ ਮੇਨ ਲਾਈਨਾਂ ਨੇ ਉਹ ਸਿਖਾਈਆਂ ਜਾਣਗੀਆਂ। ਆਓ ਪਹਿਲਾਂ ਸਾਰੇ ਇਕੱਠੇ ਇੱਕ ਸੁਣ ਲਈਏ ਤਾਂ ਕਿ ਜਿਸ ਜਿਸ ਸਟਾਈਲ ਦੇ ਵਿੱਚ ਆਪਾਂ ਗਾਣੀ ਹੈ ਕਵਿਤਾ, ਉਹ ਥੋੜ੍ਹਾ ਸਟਾਈਲ ਪਤਾ ਲੱਗ ਜਾਂਦਾ ਹੈ। ਆਓ ਸੰਗਤ ਜੀ, ਪਹਿਲਾਂ ਸਾਰਾ ਇਹ ਸ਼ਰਵਣ ਕਰੀਏ। ਆਪੇ ਝੋਲੀਆਂ ਭਰ ਭਰ ਦੇ ਨੇ ਤੇ ਆਪੇ ਹੀ ਖੁਸ਼ ਹੋਵੇ, ਸਦਕੇ ਤੈਥੋਂ ਜਿੰਦੜੀ ਜਾਵੇ, ਰਸਨਾ ਇਹੀ ਅਲੋਵੇਂ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਓਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਓਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਜੇ ਤੂੰ ਸਾਨੂੰ ਰੱਬ ਦਾ ਫਕੀਰਾ ਰਾਹ ਦਿਖਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨਾਲ ਮਿਲਾਉਂਦਾ ਨਾ, ਕਿੰਨੇ ਸਾਨੂੰ ਸਿੱਖੀ ਵਾਲੀ ਰੰਗਤ ਚੜਾਉਣੀ ਸੀ, ਕਿੰਨੇ ਸਾਡੀ ਬਾਹਾਂ ਬਾਜਾਂ ਵਾਲੇ ਨੂੰ ਫੜਾਉਣੀ ਸੀ। ਬੇੜੀ ਡੁੱਬ ਜਾਂਦੀ ਹੋ, ਬੇੜੀ ਡੁੱਬ ਜਾਂਦੀ ਜਿਹੜੀ ਪਾਰ ਤੂੰ ਲੰਘਾਈ ਏ, ਮਿਲੀ ਓਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਓਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਕਿੱਥੇ ਸੀ ਔਕਾਤ ਅਸੀਂ ਅੰਬਰਾਂ 'ਚ ਉੱਡਦੇ, ਕਿੱਥੇ ਸੀ ਔਕਾਤ ਇਹਨਾਂ ਮੰਜ਼ਿਲਾਂ 'ਚ ਪੁੱਜਦੇ। ਰਹਿਣ ਬਹਿਣ ਸਹਿਣ ਦਾ ਤੇ ਕਹਿਣ ਦਾ ਨਾ ਚੱਜ ਸੀ, ਤੂੰ ਵੇਖੇ ਨਾ ਗੁਨਾਹਾਂ ਅਸੀਂ ਕੀਤੇ ਰਜ ਰਜ ਸੀ। ਇੰਨੇ ਲਾਇਕ ਨਹੀਂ ਸੀ ਹੋ, ਇੰਨੇ ਲਾਇਕ ਨਹੀਂ ਸੀ ਜਿੰਨੀ ਸਾਨੂੰ ਖੈਰ ਪਾਈ ਏ। ਮਿਲੀ ਓਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਓਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਮਿਲੀ ਓਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਵਾਹਿਗੁਰੂ। ਸੰਗਤ ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਸਾਰੀ ਕਵਿਤਾ ਇਸੇ ਸਟਾਈਲ ਦੇ ਵਿੱਚ ਪੜ੍ਹਨੀ ਹੈ। ਜਿਹੜੇ ਇਹ ਕਵਿਤਾ ਦੇ ਵਿੱਚ ਜਿਹੜੇ ਲਿਰਿਕਸ ਹੈਗੇ ਆ, ਇਹ ਸਾਰੇ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂਸ਼ਨ ਕੀਤੇ ਜਾਣਗੇ ਤਾਂ ਕਿ ਸੰਗਤ ਨੂੰ ਲੱਭਣ ਦੇ ਵਿੱਚ ਕੋਈ ਔਖਾ ਨਾ ਹੋਵੇ। ਆਓ ਸੰਗਤ ਜੀ, ਹੁਣ ਸਟਾਰਟਿੰਗ ਆਪਾਂ ਸਲੋ ਸਲੋ ਸਿੱਖੀਏ। ਆਪੇ ਝੋਲੀਆਂ ਭਰ ਭਰ ਦੇ ਨੇ। ਪੜ੍ਹਨ ਦਾ ਸਟਾਈਲ ਤੁਹਾਨੂੰ ਸਟਾਰਟਿੰਗ 'ਚ ਪਤਾ ਲੱਗ ਗਿਆ ਸੀ, ਹੁਣ ਆਪਾਂ ਸਲੋ ਸਲੋ ਸਿੱਖਦੇ ਹਾਂ। ਆਪੇ ਝੋਲੀਆਂ ਭਰ ਭਰ ਦੇ ਨੇ, ਤੇ ਆਪੇ ਹੀ ਖੁਸ਼ ਹੋਵੇ ਸਦਕੇ ਤੈਥੋਂ ਜਿੰਦੜੀ ਜਾਵੇ। ਰਸਨਾ ਇਹੀ ਅਲੋਵੇ। ਹੁਣ ਮੇਨ ਲਾਈਨ ਤੇ ਆਉਂਦੇ ਹਾਂ। ਯਾਰੀ ਯਾਰੀ ਜਦੋਂ ਦੀ ਫਕੀਰਾ ਤੇਰੇ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਨਾਲ ਲਾਈ ਏ।
ਮਿਲੀ ਓਦੋਂ, ਮਿਲੀ ਓਦੋਂ ਤੋਂ ਨਿਮਾਣਿਆਂ ਨੂੰ, ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਸਿੱਖਣ ਲਈ ਗੁਰੂ ਸਾਹਿਬ ਦੀ ਕਿਰਪਾ ਨਾਲ ਸਲੋ ਸਲੋ ਠੀਕ ਹੈ ਸੰਗਤ ਜੀ। ਅਗਰ ਆਪ ਜੀ ਨੂੰ ਕੁਛ ਲੱਗਾ ਕਿ ਹਜੇ ਵੀ ਇਹ ਫਾਸਟ ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਤਾਂ ਕਿ ਇਹਨਾਂ ਗਲਤੀਆਂ ਦਾ ਥੋੜ੍ਹਾ ਧਿਆਨ ਰੱਖ ਦਿੱਤਾ ਜਾਵੇ ਨੈਕਸਟ ਕਵਿਤਾ ਜਾਂ ਸ਼ਬਦ ਦੇ ਵਿੱਚ। ਵੈਸੇ ਤਾਂ ਇੰਨਾ ਕੁ ਸਲੋ ਤਾਂ ਮੈਨੂੰ ਲੱਗਦਾ ਗੁਰੂ ਸਾਹਿਬ ਦੀ ਕਿਰਪਾ ਨਾਲ ਸਭ ਨੂੰ ਆ ਜਾਏਗਾ ਸਮਝ। ਆਓ ਸੰਗਤ ਜੀ, ਇਹਦਾ ਅੰਤਰਾ। ਜੇ ਤੂੰ, ਜੇ ਤੂੰ ਸਾ, ਜੇ ਤੂੰ ਸਾਨੂੰ ਰੱਬ ਦਾ, ਜੇ ਤੂੰ ਸਾ, ਜੇ ਵਾਹਿਗੁਰੂ, ਜੇ ਤੂੰ ਸਾਨੂੰ ਰੱਬ ਦਾ, ਜੇ ਤੂੰ ਸਾਨੂੰ ਰੱਬ ਦਾ ਫਕੀਰਾ ਰਾਹ ਦਿਖਾਉਂਦਾ ਨਾ, ਜੇ ਤੂੰ ਸਾ, ਜੇ ਤੂੰ ਸਾਨੂੰ ਰੱਬ ਦਾ ਫਕੀਰਾ ਰਾਹ ਦਿਖਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨਾਲ ਮਿਲਾਉਂਦਾ ਨਾ। ਜਿਹੜੀ ਦੀ ਨੈਕਸਟ ਲਾਈਨ ਉਹ ਵੀ ਸੇਮ ਇਸੇ ਟਿਊਨ ਦੇ ਉੱਪਰ ਹੈ। ਕਿੰਨੇ ਸਾ, ਕਿੰਨੇ ਸਾਨੂੰ ਸਿੱਖੀ ਵਾਲੀ ਰੰਗਤ ਚੜਾਉਣੀ ਸੀ, ਰੰਗਤ ਚੜਾਉਣੀ ਸੀ, ਕਿੰਨੇ ਸਾਡੀ ਬਾਹਾਂ ਬਾਜਾਂ ਵਾਲੇ ਨੂੰ ਫੜਾਉਣੀ ਸੀ। ਬੇੜੀ ਡੁੱਬ ਜਾਂਦੀ ਹੋ, ਹੋ, ਬੇੜੀ ਡੁੱਬ ਜਾਂਦੀ ਜਿਹੜੀ ਪਾਰ ਤੂੰ ਲੰਘਾਈ, ਲੰਘਾਈ ਏ। ਮਿਲੀ ਓਹਦੋ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਸੰਗਤ ਜੀ, ਉਹ ਜਿਹੜਾ ਇਸ ਕਵਿਤਾ ਦਾ ਦੂਸਰਾ ਪੈਰਾ, ਦੋ ਪੈਰੇ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਕਵਿਤਾ ਦੇ। ਸੈਕਿੰਡ, ਕਿੱਥੇ ਸੀ ਔਕਾਤ ਅਸੀਂ ਅੰਬਰਾਂ 'ਚ ਉੱਡਦੇ, ਕਿੱਥੇ ਸੀ ਔਕਾਤ ਇਹਨਾਂ ਮੰਜ਼ਿਲਾਂ 'ਚ ਪੁੱਜਦੇ, ਰਹਿਣ ਬਹਿਣ ਸਹਿਣ ਦਾ ਤੇ ਕਹਿਣ ਦਾ ਨਾ ਚੱਜ ਸੀ, ਤੂੰ ਤੂੰ ਵੇਖੇ ਨਾ ਗੁਨਾਹ ਅਸੀਂ ਕੀਤੇ ਰੱਜ ਰੱਜ ਸੀ, ਇੰਨੇ ਲਾਇਕ ਨਹੀਂ ਸੀ ਜਿੰਨੀ ਸਾਨੂੰ ਖੈਰ ਪਾਈ ਹੈ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ। ਸੰਗਤ ਜੀਓ, ਕਵਿਤਾ ਦੇ ਹੁਣ ਜਿਹੜੇ ਲਿਰਿਕਸ ਆ, ਤੁਹਾਨੂੰ ਦੱਸਿਆ ਗਿਆ ਸੀ ਪਹਿਲਾਂ ਹੀ ਕਿ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂਸ਼ਨ ਕੀਤੇ ਜਾਣਗੇ ਲਿਖ ਕੇ ਚੰਗੀ ਤਰ੍ਹਾਂ, ਕਿ ਤੁਹਾਨੂੰ ਸੰਗਤ ਨੂੰ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਸਮਝ ਆ ਜਾਵੇ। ਸੰਗਤ ਜੀਓ, ਦਾਸ ਕੋਲੋਂ ਸਿਖਾਉਂਦੇ ਹੋਏ ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਸੰਗਤ ਬਖਸ਼ਣ ਯੋਗ ਹੈ, ਦਾਸ ਨੂੰ ਬਖਸ਼ ਦੇਣਾ। ਆਓ ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।